ਤੇ ਵਿਚ ਆਏ ਸੀਗੇ ਉਥੇ ਲੋਕਾਂ ਨੂੰ ਪੁੱਛਿਆ ਵੀ ਆ ਸਾਰਾ ਉਥੋਂ ਦੇ ਹਾਲਾਤ ਵੀ ਵੇਖੇ ਆ ਜਿਹੜੀਆਂ ਬਲਾਕ ਸੰਪਤੀ ਤੇ ਜ਼ਿਲ੍ਹਾ ਪ੍ਰਸ਼ਾਦੀਆਂ ਚੋਣਾਂ 223 ਹੋਣੀਆਂ ਚਾਹੀਦੀਆਂ ਸੀ ਉਹ ਅੱਜ ਹੁਣ 225 ਦਾ ਅਖੀਰ ਹੈ ਇਹ ਕਾਦੀ ਡੈਮੋਕ੍ਰੇਸੀ ਆ ਲੋਕਾਂ ਦਾ ਜਿਹੜਾ ਡੈਮੋਕ੍ਰੈਟਿਕ ਹੱਕ ਆ ਉਹ ਕਿੰਨੀ ਦੇਰ ਅਫਸਰਾ ਨਹੀਂ لوکاں ਨੂੰ ਇਨਸਾਫ ਨਹੀਂ ਦਿੱਤਾ ਗਿਆ علاقے ਦੀ ਡਵੈਲਪਮੈਂਟ ਨਹੀਂ ਪਿੰਡਾਂ ਦੀ ਹੋਈ ਜੇ ਹੁਣ ਇਲੈਕਸ਼ਨ ਡਿਕਲੇਅਰ ਹੀ ਕੀਤੀ ਹੈ ਇਹਨਾਂ ਦੇਰ ਬਾਅਦ ਤੇ ਅੱਜ ਹਾਲਾਤ ਇਹ ਨੇ ਕਿ ਜਿੱਥੇ ਜਿੱਥੇ ਵਿਡੀਓ ਦਫ਼ਤਰ ਨੇ ਜਿੱਥੇ ਜਿੱਥੇ ਦਰਖਾਸਤਾਂ ਹੋਈਆਂ ਨੇ ਉਥੋਂ ਦੇ ਹਾਲਾਤ ਕਰਫਿਊ ਵਰਗੇ ਆ ਸੈਂਕੜੇ ਦੇ ਦਰਵਾਜ਼ੇ ਵਿੱਚ ਪੁਲਿਸ ਲਾਈ ਹੋਈ ਹੈ ਵਿਡੀਓ ਦਫ਼ਤਰ ਨੂੰ ਜਾਣ ਵਾਲੇ ਸਾਰੇ ਰਸਤੇ ਜਿਹੜੇ ਆ ਉਹ ਸਿਲਕਿਤੇ ਹੋਏ ਆ ਜਿਨ੍ਹਾਂ ਲੋਕਾਂ ਨੇ ਪਿੰਡੂ ਏਰੀਆ ਦੇ ਵਿੱਚ ਫਾਰਮ ਭਰਨੇ ਸੀ ਬਲਾਕ ਸੰਪਤੀ ਤੇ ਜ਼ਿਲ੍ਹਾ ਪ੍ਰਸ਼ਾਸਨ ਵਾਸਤੇ ਕੋਈ ਕਿਸੇ ਚੰਗੇ ਦੁਕਾਨਦਾਰ ਕੋਲ ਬਹਿ ਕੇ ਭਰਦਾ ਸੀ ਕੋਈ ਬਸੀਕਾ ਨਵੀਸਾ ਕੋ ਭਰਦਾ ਸੀ ਬਸੀਕਾ ਨਵੀਸਾ ਨੂੰ ਤੇ ਦੁਕਾਨਦਾਰਾਂ ਸਾਰਿਆਂ ਨੂੰ ਹੁਕਮ ਦੇ ਦਿੱਤੇ ਗਏ ਆ ਵੀ ਤੁਸੀਂ ਆਪੋ ਆਪਣੀਆਂ ਦੁਕਾਨਾਂਾਂ 'ਚ ਬੰਦ ਰੱਖਣੀਆਂ ਨੇ ਕਿਸੇ ਨੂੰ ਫਾਰਮ ਦੇਣਾ ਨਹੀਂ ਕਿਸੇ ਦਾ ਫਾਰਮ ਭਰਨਾ ਨਹੀਂ ਵੀਡੀਓ ਦਫ਼ਤਰ 'ਚ ਜਾਣ ਵਾਲੇ ਰਸਤੇ ਜਿਹੜੇ ਆ ਉਹ ਸਾਰੇ ਸਿਲ ਕੀਤੇ ਆ ਆਮ ਆਦਮੀ ਪਾਰਟੀ ਦਾ ਲੀਡਰ ਜਿਹੜੇ ਉੱਥੇ ਆਣ ਕੇ ਬੈਠੇ ਆ ਉਹ ਸ਼ਨਾਖਤ ਕਰਦੇ ਆ ਜਾਣ ਵਾਲੇ ਬੰਦੇ ਦੀ ਜਿਉ ਕਹਿ ਦੇਣ ਇਹ ਬੰਦਾ ਆਮ ਆਦਮੀ ਪਾਰਟੀ ਦਾ ਤੁਹਾਨੂੰ ਐਂਟੀ ਰਸਤੇ ਰਾਹੀਂ ਚੋਰ ਰਸਤੇ ਬਣਾਏ ਆ ਉਹਨਾਂ ਨੂੰ ਵੀਡੀਓ ਦਫ਼ਤਰ ਤੇ ਜਾਣ ਦਿੱਤਾ ਜਾਂਦਾ ਬਾਕੀ ਸਾਰਿਆਂ ਨੂੰ ਦੈਨ ਕਰ ਦਿੱਤਾ ਵੀ ਕੋਈ ਬੰਦਾ ਵੀਡੀਓ ਦਫ਼ਤਰ ਨਹੀਂ ਜਾਇਆ ਨਹੀਂ ਸਾ ਇਹ ਕਾਦੀ ਇਲੈਕਸ਼ਨ ਹੈ ਇਹ ਡੈਮੋਕ੍ਰੇਸੀ ਹੈ ਜਾਂ ਡਾਂਗੋਕ੍ਰੇਸੀ ਹੈ ਬਹੁਤ ਮਾੜੇ ਹਾਲਾਤ ਪੰਜਾਬ ਦੇ ਇਹਨਾਂ ਨੇ ਬਣਾ ਦਿੱਤੇ ਆ ਲਾਂਡ ਆਰਡਰ ਨਾਲ ਦੀ ਕੋਈ ਚੀਜ਼ ਨਹੀਂ ਡਵੈਲਪਮੈਂਟ ਕੋਈ ਨਹੀਂ ਹੋਈ ਜੁਰਮਲਿਆਂ ਦੇ ਨਾਲ ਹੀ ਸਰਕਾਰ ਜਿਹੜੀ ਆ ਇਹਨਾਂ ਨੇ 5 ਸਾਲ ਪੂਰੇ ਕੀਤੇ ਆ ਪਰ ਰੋਜ਼ ਇਹ ਕਹੀ ਜਾਂਦੇ ਆ ਵੀ 70 ਸਾਲਾਂ 'ਚ ਕਿਸੇ ਪਾਰਟੀ ਨੇ ਕੀਤਾ ਹੀ ਕੱਖ ਨਹੀਂ ਮੇਰਾ ਖਿਆਲ ਬਈ ਜੇ ਨਾਉਂ ਦੇ ਤਾਂ ਫਿਰ ਤਾਂ ਮਿਲ ਕੰਮ ਹੀ ਮੁੱਕ ਗਿਆ ਸੀਗਾ ਜਿੰਨੀ ਡਵੈਲਪਮੈਂਟ ਜੋ ਵੀ ਹੋਈ ਆ ਹਰ ਇੱਕ ਨੇ ਕਹਿੰਦੇ ਹਰ ਪਾਰਟੀ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਆ ਹਰ ਪਾਰਟੀ ਦੇ ਵਿੱਚ ਮਾੜੇ ਬੰਦੇ ਵੀ ਹੁੰਦੇ ਆ ਚੰਗੇ ਬੰਦਿਆਂ ਦਾ ਵੀ ਉਹੋ ਹੀ ਇਹਨਾਂ ਨੇ ਭਾਰ ਰੱਖ ਦਿੱਤਾ ਤੇ ਮਾੜਿਆਂ ਦਾ ਵੀ ਉਹ ਰਹਾਤਾ ਵੀ ਕੀਤਾ ਹੀ ਕਿਸ ਨੇ ਕੱਖ ਨਹੀਂ ਤੇ ਜੋ ਕੁਝ ਇਹਨਾਂ ਨੇ ਕੀਤਾ ਵਾ ਇਹਦਾ 6 ਮਹੀਨੇ ਬਾਅਦ ਲੋਕ ਹਸਾਬ ਕਰਨਗੇ ਬਹੁਤ ਮਾੜੇ ਹਾਲਾਤ ਇਹਨਾਂ ਨੂੰ ਚਾਹੀਦਾ ਸੀ ਕਿ ਜੇ ਇਲੈਕਸ਼ਨਾਂ ਇਸ ਤਰ੍ਹਾਂ ਦੀਆਂ ਕਰਾਉਣੀਆਂ ਸੀ ਇਹਨਾਂ ਨੂੰ ਨਾਮਿਨੇਸ਼ਨ ਨਾ ਕਰ ਦੇਣੀਆਂ ਚਾਹੀਦੀਆਂ ਸੀ ਜੇ 2 ਸਾਲਾਂ 3 ਸਾਲ ਬਾਅਦ ਇਹ ਇਲੈਕਸ਼ਨ ਕਰਾ ਰਹੇ ਆ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ ਜਿੰਨੇ ਇਹੋ ਜਿਹੇ ਇਲੈਕਟਿਡ ਅਦਾਰੇ ਸੀਗੇ ਮਾਰਕਟ ਕਮੇਟੀਆਂ ਨੂੰ ਜਿੰਨਾ ਨਾਮਿਨੇਟ ਕੀਤਾ ਉਤਨਾ ਇਹ ਪੰਚਾਇਤ ਸੰਪਤੀ ਤੇ ਜ਼ਿਲ੍ਹਾ ਪ੍ਰਸ਼ਾਸਨ ਕਰ ਦਿੰਦੇ ਆ ਇਹ ਕਾਦਾ ਹੱਕ ਆ ਇਹੋ ਜਿਹੀਆਂ ਗੱਲਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਹੋਈਆਂ ਪਰ ਉਹ ਐਸੇ ਪੱਧਰ ਤੇ ਨਹੀਂ ਹੋਈਆਂ ਮੈਂ ਪਹਿਲੇ ਸਰਕਾਰਾਂ ਨੂੰ ਕੋਈ ਡਿਫੈਂਡ ਨਹੀਂ ਕਰਦਾ ਕਿ ਕੰਮ ਉਹਨਾਂ ਵੇਲੇ ਵੀ ਸ਼ੁਰੂ ਹੋਏ ਸੀ ਕਾਂਗਰਸ ਦੇ ਵੇਲੇ ਵੀ ਬਾਦਲ ਦੇ ਵੇਲੇ ਵੀ ਬਹੁਤ ਸਾਰੇ ਪਿੰਡਾਂ ਦੀਆਂ ਦਰਖਾਸਤਾਂ ਸਰਪੰਚੀ ਦੀਆਂ ਕੱਟ ਦਿੱਤੀਆਂ ਜਾਂਦੀਆਂ ਸੀ ਮੈਨੂੰ ਜ਼ਿਆਦਾ ਅਸੀਂ ਕਈਆਂ ਪਿੰਡਾਂ ਦੇ ਵਿੱਚ ਮੈਂ ਆਪ ਗਿਆ ਸੀਗਾ ਤੇ ਜਦੋਂ ਜਾ ਕੇ ਪੁੱਛੀਦਾ ਸੀ ਦਰਖਾਸਤਾਂ ਲੈਣ ਵਾਲੇ ਅਫਸਰ ਨੂੰ ਉਹ ਕਹਿੰਦਾ ਜੀ ਸਾਨੂੰ ਹੁਕਮ ਆ ਜੀ ਅਸੀਂ ਤੁਹਾਡੀ ਦਰਖਾਸਤ ਨਹੀਂ ਲੈਣੀ ਸੋ ਇਹਨਾਂ ਤਾਂ ਆਤੀ ਕਰ ਦਿੱਤੀ ਇਹਨਾਂ ਨੇ ਹੁਣ ਸਾਰੇ ਰਿਕਾਰਡ ਹੀ ਤੋੜ ਦਿੱਤੇ ਆ ਮਾਲਿਆ ਨੇ ਸੋ ਅੱਜ ਅਸੀਂ ਕਲਨੌਰ ਚਾਹੀ ਸੀ ਮੈਂ ਸਾਰੇ ਜ਼ਿਲ੍ਹੇ ਦੀਆਂ ਰਿਪੋਰਟਾਂ ਲਈਆਂ ਨੇ ਮੈਨੂੰ ਉਹ ਬਟਾਲੇ ਤੋਂ ਵੀ ਲੋਕਾਂ ਦੱਸਿਆ ਗਿਨਨਗਰ ਤੋਂ ਵੀ ਦੱਸਿਆ ਗਰਦਾਸਪੁਰ ਤੋਂ ਵੀ ਦੱਸਿਆ ਕਲਨੌਰ ਵੀ ਮੈਸੇਜ ਆਏ ਆ ਬਹੁਤ ਮਾੜੇ ਹਾਲਾਤ ਆ ਲੋਕਾਂ ਦਾ ਜਿਹੜਾ ਹੱਕ ਮੰਗਦਾ ਲੋਕ ਚਾਰ ਚਾਰ ਪੰਜ ਪੰਜ ਸਾਲ ਜਿਹਨੇ ਸਰਪੰਚ ਬਣਨਾ ਹੁੰਦਾ ਲੋਕਾਂ ਦੀ ਸੇਵਾ ਕਰਦਾ ਜਿਹਨੇ ਬਲਾਕ ਸਮਚੀ ਇਲੈਕਸ਼ਨ ਲੜਨੀ ਹੁੰਦੀ ਆ ਉਹ ਸੇਵਾ ਕਰਦਾ ਜਿਹਨਾਂ ਜ਼ਿਲ੍ਹਾ ਪ੍ਰਸ਼ਦ ਦੀ ਇਲੈਕਸ਼ਨ ਲੜਨੀ ਹੁੰਦੀ ਆ ਲੋਕਾਂ ਦੀਆਂ ਗਰਜਾਂ ਕਰਦੇ ਆ ਲੋਕਾਂ ਦੇ ਕੰਮਕਾਰ ਆਉਂਦੇ ਆ ਤੇ ਜਦੋਂ ਇਲੈਕਸ਼ਨ ਅਸੀਂ ਲੜਾਂਗੇ ਲੋਕ ਸਾਡਾ ਸਾਥ ਦੇਣਗੇ ਉਹਨਾਂ ਦੀਆਂ ਸਾਰੀਆਂ ਸਵਾਵਾਂ ਤੇ ਅੱਜ ਇਹਨਾਂ ਨੇ ਪਾਣੀ ਫੇਰ ਦਿੱਤਾ ਡਿਕਟੇਟਰship ਉਹ ਖਾਰੇ ਆ ਸਾਰੇ ਥਾਈ ਆ ਕਿਸੇ ਬੰਦੇ ਨੂੰ ਲਿਸਟ ਨਹੀਂ ਮਿਲ ਰਹੀ ਜਿਉਂਾਂ ਦੀਆਂ ਲਿਸਟਾਂ ਨਹੀਂ ਮਿਲ ਰਹੀਆਂ ਲੋਕਾਂ ਨੂੰ ਇਹ ਨਹੀਂ ਪਤਾ ਕਿਹੜੀ ਬਲਾਕ ਸੰਪਤੀ ਦਾ ਜ਼ੋਨ ਜਿਹੜਾ ਐਸਸੀ ਆ ਕਿਹੜਾ ਜਨਰਲ ਆ ਕਿਹੜਾ ਲੇਡੀ ਰਿਜ਼ਰਵ ਆ ਇਹ ਲਿਸਟਾਂ ਨਹੀਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨਾ ਡਿਸਟ੍ਰਿਕਟ ਲੈਵਲ ਤੇ ਤੇ ਨਾ ਬਲਾਕ ਲੈਵਲ ਤੇ ਸੋ ਲੋਕਾਂ ਦਾ ਭਰੋਸਾ ਜਿਹੜਾ ਇਹ ਡੈਮੋਕ੍ਰੇਸੀ ਤੋਂ ਸਮਾਪਤ ਕਰ ਰਿਹਾ ਜੇ ਡੈਮੋਕ੍ਰੇਸੀ ਤੋਂ ਲੋਕਾਂ ਦਾ ਭਰੋਸਾ ਉੱਠ ਗਿਆ ਤੇ ਫਿਰ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਦੁਨੀਆ ਦੇ ਵਿੱਚ ਕੀ ਹੁੰਦਾ ਹੈ ਸੰਟਰ ਨੂੰ ਇਹਦੇ ਵਿੱਚ ਦਖਲ ਦੇਣਾ ਚਾਹੀਦਾ ਸੀ ਇਹ ਇਲੈਕਸ਼ਨ ਆ ਫੇਅਰ ਹੋਣੀਆਂ ਚਾਹੀਦੀਆਂ ਸੀ ਇਲੈਕਸ਼ਨ ਕਮਿਸ਼ਨ ਨੇ ਵੀ ਪਤਾ ਨਹੀਂ ਹੁਣ ਹਰ ਬੰਦਾ ਇਲੈਕਸ਼ਨ ਕਮਿਸ਼ਨ ਦੇ ਕੋਲ ਕਿਹੜਾ ਜਾ ਸਕਦਾ ਜੀ ਚੰਡੀਗੜ੍ਹ ਕਲਾਨੌਰ ਤੋਂ ਡੇਰੇ ਤੋਂ ਕਿਹੜਾ ਰੋਜ਼ ਬੰਦਾ ਜਾ ਸਕਦਾ ਲੋਕ ਟੈਲੀਫੋਨ ਕਰਦੇ ਕੋਈ ਦਸੀ ਵੀ ਨਹੀਂ ਕਿਤੇ ਕਰਦਾ ਸੋ ਬਹੁਤ ਭਿਆਨਕ ਹਾਲਾਤ ਇਹਨਾਂ ਨੇ ਪੰਜਾਬ ਦੇ ਬਣਾ ਦਿੱਤੇ ਆ ਮੇਰੀ ਤਾਂ ਸਾਰੇ ਲੋਕਾਂ ਨੂੰ ਇਹ ਅਪੀਲ ਆ ਕਿ ਜੇ ਕੋਈ ਜਾਗਦੀ ਜ਼ਮੀਰ ਵਾਲਾ ਬੰਦਾ ਕਿਸੇ ਦਾ ਦਰਖਾਸਤ ਵੱਜੂਗੀ ਇੱਕ ਅੱਦੇ ਦੀ ਉਹ ਚਾਹ ਕਿਸੇ ਵੀ ਪਾਰਟੀ ਦਾ ਹੋਵੇ ਚੰਗਾ ਬੰਦਾ ਜਿਹੜਾ ਪੰਜਾਬ ਦਾ ਭਲਾ ਕਰੂਗਾ ਜਿਹੜੇ ਬੰਦੇ ਸਿਰਫ ਜਿਨ੍ਹਾਂ ਨੇ ਪੇਸ਼ਾ ਬਣਾ ਲਿਆ ਸਿਆਸਤ ਨੂੰ ਤੇ ਬਿਜ਼ਨਸ ਬਣ ਗਿਆ ਤੇ ਇਹ ਇਸ ਪੌੜੀ ਤੇ ਪੈਰ ਰੱਖ ਕੇ ਲੋਕਾਂ ਨੇ ਆਪਣੀਆਂ ਕਮਾਈਆਂ ਕਰਨੀਆਂ ਨੇ ਉਹ ਜਿਹੇ ਲੋਕਾਂ ਨੂੰ ਮੂੰਹ ਨਾ ਲਾਓ ਜੇ ਇਮਾਨਦਾਰ ਬੰਦੇ ਅੱਗੇ ਆਉਣਗੇ ਤਾਂ ਤਾਂ ਪੰਜਾਬ ਦਾ ਭਲਾ ਹੋਣਾ ਤਾਂ ਦੇਸ਼ ਦਾ ਭਲਾ ਹੋਣਾ ਅੱਜ ਪੰਜਾਬ ਦੇ ਹਾਲਾਤ ਕੀ ਬਣ ਗਏ ਆ ਕੋਈ ਬੰਦਾ ਇੱਥੇ ਡਿਵੈਲਪਮੈਂਟ ਕਰਕੇ ਕੋਈ ਪੈਸਾ ਲਾ ਕੇ ਰਾਜੀ ਨਹੀਂ ਪਿੰਡਾਂ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ ਲਾਰਡ ਆਰ ਨਾ ਦੀ ਚੀਜ਼ ਕੋਈ ਨਹੀਂ ਮੇਰਾ ਖਿਆਲ 40 ਬੰਦੇ ਰੋਜ਼ ਪੰਜਾਬ ਦੇ ਵਿੱਚ ਐਕਸੀਡੈਂਟਾਂ ਨਾਲ ਨਸ਼ਾ ਨਾਲ ਖੁਦਕਸ਼ੀਆਂ 'ਚ ਐਕਸੀਡੈਂਟਾਂ 'ਚ ਰੋਜ਼ ਬੰਦੇ ਗੋਲੀਆਂ ਨਾਲ ਐਟ ਲੀਸਟ 40 ਬੰਦੇ ਰੋਜ਼ ਪੰਜਾਬ ਦੇ ਵਿੱਚ ਮਰ ਰਹੇ ਆ ਤੇ ਇਹ ਕਹਿ ਰਿਹਾ ਜੀ ਪੰਜਾਬ ਦੇ ਹਾਲਾਤ ਬਹੁਤ ਵਧੀਆ ਲਾਰਡ ਆਰ ਬਹੁਤ ਵਧੀਆ ਜੀ ਕਲਨੌਰ ਪੰਚਾਇਤ ਦੇ ਕਰੂਪਾ ਖੁੱਲਣਗੇ ਜੀ ਜੀ ਕਲਨੌਰ ਪੰਚਾਇਤ ਦੇ ਕਰੂਪਾ ਖੁੱਲਣਗੇ ਜੀ ਕਲਨੌਰ ਪੰਚਾਇਤ ਦੇ ਭਾਗ ਹੁਣ ਕਲਨੌਰ ਪੰਚਾਇਤ ਆ ਕਿ ਮਿਊਨਿਸਪੈਲਟੀ ਆ ਕੁਛ ਵੀ ਨਹੀਂਗਾ ਇਹ ਤਾਂ ਮੈਨੂੰ ਪਤਾ ਤੇ ਜਦੋਂ ਮੈਂ ਇਲੈਕਸ਼ਨ ਲੜੀ ਸੀ 2002 ਦੇ ਵਿੱਚ ਤੇ ਮੇਰੇ ਨਾਲ ਲੋਕਾਂ ਨੇ ਇਹ ਵਾਅਦਾ ਕੀਤਾ ਸੀ ਮੈਂ ਲੋਕਾਂ ਦੇ ਨਾਲ ਵੀ ਮਿਊਂਸਪਲਿਟੀ ਤੋੜ ਕੇ ਪੰਚਾਇਤ ਬਣਾ ਕੇ ਮਾਵਾਂਗਾ ਆਜ਼ਾਦ ਮੈਂ ਇਲੈਕਸ਼ਨ ਲੜੀ ਸੀ ਤੇ ਜਿਹੜੇ ਵਿਰੋਧੀ ਸੀ ਨਾ ਉਹ ਮਖੌਲ ਕਰਦੇ ਸੀ ਵੀ ਪਹਿਲੀ ਗੱਲ ਤਾਂ ਆਜ਼ਾਦ ਜਿੱਤਣਾ ਨਹੀਂ ਤੇ ਜੇ ਜਾ ਤਾਂ ਜਿੱਤ ਵੀ ਗਿਆ ਤਾਂ ਕਰੂਗਾ ਕੀ ਤੇ ਮੈਂ ਆਇਆ ਕਲਾ ਨੂੰ ਰੋਦੋਂ ਸਾਂ ਜਦੋਂ ਕਲਾਨੌਰ ਦੇ ਲੋਕਾਂ ਨਾਲ ਜਿਹੜਾ ਮੈਂ ਵਾਅਦਾ ਕੀਤਾ ਸੀ ਕਿ ਮੈਂ ਮਿਊਸਪੈਲਟੀ ਤੋੜ ਕੇ ਪਹਿਲਾਂ ਦੀ ਤਰ੍ਹਾਂ ਪੰਚਾਇਤ ਬਣਾਵਾਗਾ ਮੈਂ ਪੰਚਾਇਤ ਬਣਾਈ ਫਿਰ ਮੈਂ ਇੱਥੇ ਆਇਆ ਸੀ ਔਰ ਜਿੰਨੀ ਮੈਂ ਉਸ ਵੇਲੇ ਡਿਵੈਲਪਮੈਂਟ ਕੀਤੀ ਹੈ ਪਿੰਡਾਂ ਦੀ ਇਲਾਕੇ ਦੀ ਉਹ ਮੈਂ ਆਪਣੇ ਮੂੰਹ ਨਹੀਂ ਕਹਿੰਦਾ ਉਹ ਲੋਕਾਂ ਨੂੰ ਪੁੱਛੋ ਜਾ ਕੇ ਕਿ ਲੋਕਾਂ ਨੇ ਕੀ ਮਹਿਸੂਸ ਕੀਤਾ ਸੀ ਅਸੀਂ ਕਿਸੇ ਕੋ ਕਮਿਸ਼ਨ ਨਹੀਂ ਸੀ ਲੈਂਦੇ ਅਸੀਂ ਕਿਸੇ ਨੂੰ ਡਰਾ ਕੇ ਨਹੀਂ ਸੀ ਕੰਮ ਕਰਦੇ ਅਸੀਂ ਪਿਆਰ ਨਾਲ ਸਾਰਿਆਂ ਬੰਦਿਆਂ ਨੂੰ ਅਫਸਰਾਂ ਨੂੰ ਕਹਿੰਦੇ ਭਾਈ ਤੋਹਾਂ ਵੀ ਇੱਥੇ ਰਹਿਣਾ ਜੇ ਤੁਹਾਡਾ ਟਾਇਰ ਹੋ ਜਾਣਾ ਤੁਹਾਡੇ ਜਾਣਿਆਂ ਨੇ ਇੱਥੇ ਰਹਿਣਾ ਚੰਗੇ ਕੰਮ ਕਰੋ ਜਿੰਨਾ ਪੈਸਾ ਗਵਰਨਮੈਂਟ ਵੱਲੋਂ ਦਤਾ ਲਾਓ ਮੈਂ ਤੇ ਇਥੋਂ ਤੱਕ ਵੀ ਕਹਿੰਦਾ ਸੀ ਵੀ ਜਿਹੜਾ ਇਹ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਆ ਟੈਕਸਾਂ ਦੇ ਰੂਪ ਚ ਜਿਹੜੀ ਇਕੱਠੀ ਕਰਦੇ ਆ ਇਹ ਤਾਂ ਗੁਰਦੁਆਰੇ ਮੰਦਰ ਦੇ ਚੜਾਵੇ ਨਾਲੋਂ ਵੀ ਸਖਤ ਆ ਇਹਦੇ ਚ ਠੱਗੀ ਦਾ ਮਾਰਿਓ ਆ ਪੈਸਾ ਜਿਹੜਾ ਲਾਇਓ ਤਾਂ ਕਿ ਲੋਕਾਂ ਦੀ ਡਿਵੈਲਪਮੈਂਟ ਹੋਏ ਤੇ ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰੂਗਾ ਵੋਟ ਕੋਈ ਪਾਇਆ ਜਾਂ ਨਾ ਪਾਇਏ ਤੇ ਲੋਕ ਕਹਿਣਗੇ ਯਾਰ ਉਹ ਬੰਦਾ ਚੰਗਾ ਸੀ ਕਿਉਂਕਿ ਲੋਕਾਂ ਦਾ ਹੁਣ ਸੁਭਾਅ ਬਣ ਗਿਆ ਵਾ ਤੇ ਲਟੇਰੇ ਜਿਹੜੇ ਆ ਨਾ ਲੋਕਾਂ ਨੂੰ ਪਤਾ ਜਦੋਂ ਪ੍ਰਾਈਵੇਟਲੀ ਮਿਲਦੇ ਆ ਉਹ ਕਹਿੰਦੇ ਜੀ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ ਪੰਜਾਬ ਦੇ ਵਿੱਚ ਕੋਈ ਇਨਵੈਸਟਮੈਂਟ ਕਰਕੇ ਰਾਜੀ ਨਹੀਂ ਪੰਜਾਬ ਚ ਲੋਕ ਆਪਣੇ ਬੱਚੇ ਬਚਾਉਣ ਲਈ ਜ਼ਮੀਨਾਂ ਜਿਆਦਾ ਤਾਂ ਵੇਚ-ਵੇਚ ਕੇ ਬਾਹਰ ਭੇਜ ਰਹੇ ਆ ਇੱਥੇ ਕੋਈ ਜੌਬ ਨਹੀਂ ਮਿਲ ਰਹੀ ਕੋਈ ਡਵੈਲਪਮੈਂਟ ਨਹੀਂ ਹੋ ਰਹੀ ਐਜੂਕੇਸ਼ਨ ਦਾ ਪੱਠਾ ਬਹਿ ਗਿਆ ਮੈਡੀਕਲ ਸਿਸਟਮ ਦਾ ਪੱਠਾ ਬਹਿ ਗਿਆ ਸਾਰੀਆਂ ਗੱਲਾਂ ਕਰਦੇ ਆ ਪਰ ਮੂੰਹ ਤੇ ਕੋਈ ਨਹੀਂ ਕਰਦਾ ਸੋ ਅੱਜ ਹਾਲਾਤ ਐ ਹੋਜੇ ਬਣ ਗਏ ਕਿ ਅੱਜ ਸਾਰਾ ਪੰਜਾਬ ਜਿਹੜਾ ਉਹ ਕਰਲਾ ਉਠਿਆ ਕਿ ਇਹ ਕਾਹਦੀਆਂ ਇਲੈਕਸ਼ਨਾਂ ਨੇ ਜੇ ਸਾਨੂੰ ਤੁਸੀਂ ਲਿਸਟਾਂ ਨਹੀਂ ਦੇਣੀਆਂ ਜੇ ਸਾਨੂੰ ਤੁਸੀਂ ਦੋਨਾਂ ਦੀਆਂ ਲਿਸਟਾਂ ਨਹੀਂ ਦੇਣੀਆਂ ਤੇ ਸਾਨੂੰ ਇਹ ਨਹੀਂ ਪਤਾ ਲੱਗਣਾ ਕਿ ਜਨਰਲ ਰਿਜ਼ਰਵ ਆ ਤੇ ਜੇ ਸਾਨੂੰ ਦਰਖਾਸਤ ਦੇਣੀ ਨਹੀਂ ਜਾਣ ਦੇਣਾ ਅੱਜ ਲਾਸਟ ਡੇਟ ਆ ਤਾਂ ਮੇਰਾ ਖਿਆਲ ਤੁਸੀਂ ਸ਼ਾਮ ਨੂੰ ਦੇਖ ਲਓ ਇਹਨਾਂ ਕਹਿ ਦੇਣਾ ਜੀ ਆ ਸਰਵਸਮਤੀ ਨਾ ਬਣ ਗਿਆ ਦਰਖਾਸਤ ਕਿਹਦੀ ਹੋਣੀ ਨਹੀਂ ਸਰਵਸਮਤੀ ਦੀ ਸਬਰ ਸੰਤੀ ਹੈ ਇਹ ਪੰਜਾਬ ਦੀਆਂ ਜਿਹੜੇ ਚੋਣਾ ਜ਼ਿਲ੍ਹਾ ਪੱਛੇ ਤੇ ਬਲਾਕ ਸੰਤੀ ਦੀਆਂ ਹੋਣੀਆਂ ਸਰਵਸਮਤੀ ਹੈ ਇਹਦੇ ਤੋਂ ਸਾਰੀਆਂ ਪਾਰਟੀਆਂ ਨੂੰ ਸਬਕ ਸਿੱਖਣਾ ਚਾਹੀਦਾ ਇਹ ਲੋਕਾਂ ਦਾ ਹੱਕ ਜਿਹੜਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਪਰ ਜੇਸ ਬੰਦੇ ਨੇ ਵੀ ਲੋਕਾਂ ਦਾ ਹੱਕ ਖੋਣ ਦੀ ਕੋਸ਼ਿਸ਼ ਕੀਤੀ ਅਗਲੀ ਵਾਰੀ ਉਹ ਬੰਦਾ ਲੋਕ ਡਿਲੀਟ ਕਰ ਦਿੰਦੇ ਆ ਪਰ ਮੈਨੂੰ ਪੂਰਨ ਵਿਸ਼ਵਾਸ ਆ ਅਗਲੀ ਵਾਰੀ ਲੋਕ ਇਹ ਸਰਕਾਰ ਨੂੰ ਮੂੰਹ ਨਹੀਂ ਲਾਉਣਗੇ ਕਿਉਂਕਿ ਇਹਨਾਂ ਨੇ ਕੋਈ ਐਮਐਲਏ ਵਜ਼ੀਰ ਆਪਣੇ ਜਾਣਿਆਂ ਨੂੰ ਬਣਾਈ ਜਾਂਦੇ ਆ ਜਿਦ ਤਰ੍ਹਾਂ ਪਹਿਲਾਂ ਕਾਂਗਰਸੀ ਕਰਦੇ ਸੀ ਉਤਰਾਂ ਇਹ ਕਰੀ ਜਾਂਦੇ ਸੋ ਚੀਜ਼ ਕਾਦੀ ਕਰਦੀ ਐ ਇਸ ਤਰ੍ਹਾਂ ਦੇਖੋ ਇਹ ਪ੍ਰੋਟੈਸਟ ਕਰਨਗੇ ਅੱਜ ਲਾਸਟ ਡੇਟ ਆ ਸਾਨੂੰ ਪਤਾ ਕਰ ਲੈਣ ਦਾ ਪਰਸੋਂ ਤੱਕ ਜਦੋਂ ਤੱਕ ਇਹਨਾਂ ਦੇ ਵਿਡਰਾਲਾਂ ਦਾ ਹੈਗਾ ਉਸ ਦਿਨ ਤੱਕ ਆਉਣੀ ਸਾਰੀ ਇੱਥੇ ਸਾਹਮਣੇ ਕੋਈ ਵੀ ਪ੍ਰੋਟੈਸਟ ਕਰਨਾ ਪਿਆ ਇਲੈਕਸ਼ਨ ਕਮਿਸ਼ਨ ਦੇ ਦਫਤਰ ਚ ਜਾ ਕਰਨਾ ਪਿਆ ਡੀਸੀਆਂ ਦੇ ਦਫਤਰਾਂ ਚ ਕਰਨਾ ਪਿਆ ਜੋ ਵੀ ਸਾਰੀ ਪਾਰਟੀ ਦਾ ਫੈਸਲਾ ਹੋਊਗਾ ਉਹਦੇ ਤੇ ਅਸੀਂ ਅਮਲ ਕਰਾਂਗੇ ਲੋਕਾਂ ਦੇ ਨਾਲ ਖੜਾਂਗੇ ਲੋਕਾਂ ਦੇ ਹੱਕਾਂ ਵਾਸਤੇ ਲੜਾਂਗੇ